ਅੱਜ ਆਈਟੀਆਈ ਨਵਾਂਸ਼ਹਿਰ ਵਿੱਚ ਕੈਰੀਅਰ ਅਤੇ ਸਕਿੱਲ ਗਾਈਡੈਂਸ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਅਮਨਪ੍ਰੀਤ ਕੌਰ ਅਤੇ ਹਰਕ੍ਰਿਸ਼ਨ ਪਾਲ, ਜੋ ਜਲੰਧਰ ਤੋਂ ਆਏ ਸਨ, ਉਹਨਾਂ ਨੇ ਬੱਚਿਆਂ ਨਾਲ ਕੈਰੀਅਰ ਗਾਈਡੈਂਸ ਦੇ ਉੱਤੇ, ਸਕਿੱਲ ਦੇ ਉੱਤੇ ਗੱਲ ਕੀਤੀ। ਆਓ ਚੱਲਦੇ ਹਾਂ ਆਈਟੀਆਈ ਨਵਾਂਸ਼ਹਿਰ ਤੇ ਦੇਖਦੇ ਹਾਂ ਝਲਕੀਆਂ। ਰਜਿੰਦਰ ਕੁਮਾਰ AAAJ ਅਤੇ ਪਲੇਸਮੈਂਟ ਅਫਸਰ ਨੇ ਬਖੂਬੀ ਸਟੇਜ ਸੰਚਾਲਨ ਕੀਤਾ ਅਤੇ ਕੀ ਕੀ ਦੱਸਿਆ ਗਿਆ ਤੇ ਐਂਡ ਵਿੱਚ ਪ੍ਰਿੰਸੀਪਲ ਸਾਹਿਬ ਨੇ ਉਹਨਾਂ ਦਾ ਧੰਨਵਾਦ ਕੀਤਾ। ਆਓ ਚੱਲਦੇ ਹਾਂ ਆਈਟੀਆਈ ਨਵਾਂਸ਼ਹਿਰ ਤੇ ਦੇਖਦੇ ਹਾਂ ਕੈਰੀਅਰ ਅਤੇ ਸਕਿੱਲ ਗਾਈਡੈਂਸ ਸੈਮੀਨਾਰ ਦੀਆਂ ਉਹ ਝਲਕੀਆਂ।
ਸਤਿਕਾਰਯੋਗ ਪ੍ਰਿੰਸੀਪਲ ਸ਼੍ਰੀ ਓਂਕਾਰ ਸਿੰਘ ਜੀ ਸ਼ੀਮਰ, ਟੀਓ ਸਾਹਿਬਾਨ, ਅਜੇ ਸਰ ਜੀ, ਸੁਰਿੰਦਰਜੀਤ ਸੰਘਾ ਜੀ, ਪਿਆਰੇ ਸਿੱਖਿਆਰਥੀਓ ਤੇ ਸਾਰੇ ਸਟਾਫ ਮੈਂਬਰ, ਵਿਸ਼ੇਸ਼ ਤੌਰ ਤੇ ਅੱਜ ਸਾਡੇ ਵਿਚਕਾਰ CIHT Jalandhar ਤੋਂ ਮੈਡਮ ਅਮਰਤ ਕੌਰ ਜੀ, ਹਰਕਿਸ਼ਨ ਪਾਲ ਜੀ, ਉਹਨਾਂ ਦੇ ਨਾਲ ਸਟਾਫ, ਅਸੀਂ ਸਾਰਿਆਂ ਦਾ ਆਈਟੀਆਈ ਨਵਾਂਸ਼ਹਿਰ ਦੇ ਵੱਲੋਂ ਪਹਿਲਾਂ ਜੀ ਆਇਆਂ ਆਖਦੇ ਹਾਂ। ਇੱਕ ਸੈਂਟਰ ਗੌਰਮੈਂਟ ਦਾ ਉਪਰਾਲਾ ਹੁੰਦਾ ਆ, ਅਸੀਂ ਜਿਹੜੇ ਯੰਗ ਜਨਰੇਸ਼ਨ ਹੈਗੀ ਆ, ਉਹਨਾਂ ਨੂੰ ਸਹੀ ਲਾਈਨ ਦੇ ਸਕੀਏ। ਕੈਰੀਅਰ ਤੁਹਾਡਾ ਜਿਹੜਾ ਹੈਗਾ, ਉਹਦੇ ਸੰਬੰਧ ਚ ਕਾਉਂਸਲਿੰਗ ਕਰਨੀ ਤੁਹਾਡੀ। ਤੁਸੀਂ ਵੱਖ-ਵੱਖ ਟ੍ਰੇਡਾਂ ਤੋਂ ਤੁਹਾਡੇ ਭੈਣ ਭਰਾ, ਕਈਆਂ ਨੇ ਆਈਟੀਆਈ ਕਰਨੀ ਆ, ਕਈਆਂ ਨੇ ਕਰ ਲਈ ਆ, ਉਹਨਾਂ ਸਾਰਿਆਂ ਲਈ ਗਾਈਡੈਂਸ ਬਹੁਤ ਜ਼ਰੂਰੀ ਹੈਗੀ ਆ। ਜਦੋਂ ਮੈਂ 10ਵੀਂ 12ਵੀਂ ਕੀਤੀ, ਮੇਰਾ ਦਿਮਾਗ ਕਈ ਪਾਸੇ ਚੱਲਦਾ ਸੀ, ਮੈਂ ਕੀ ਕਰਾਂ। ਬੱਚੇ ਨੂੰ ਨਹੀਂ ਪਤਾ ਹੁੰਦਾ, ਤੁਸੀਂ ਵੀ ਉਸ ਏਜ ਵਿੱਚ ਹੈਗੇ ਆ। ਅਸੀਂ ਸੋਚਦੇ ਹੁੰਦੇ ਸੀ ਵੀ ਸਾਨੂੰ ਕੋਈ ਗਾਈਡ ਕਰੇ, ਅਸੀਂ ਕਿਹੜੇ ਪਾਸੇ ਚੱਲੀਏ। ਸੋ ਤੁਸੀਂ ਅੱਜ ਭਾਗਾਂ ਵਾਲੇ ਆ, ਤੁਹਾਡੇ ਕੋਲ CIHT Jalandhar ਤੋਂ ਮੈਡਮ ਅਮਰਤ ਕੌਰ ਜੀ ਆਏ ਆ, ਹਰਕਿਸ਼ਨ ਪਾਲ ਜੀ, ਤੁਹਾਡੇ ਨਾਲ ਇਹੀ ਗੱਲਾਂ ਬਾਤਾਂ ਕਰਨਗੇ ਕਿ ਤੁਸੀਂ ਭਵਿੱਖ ਦੇ ਵਿੱਚ ਕਿਹੜੇ ਕਿਹੜੇ ਲਾਈਨ ਦੇ ਵਿੱਚ ਚੱਲ ਸਕਦੇ ਆ। ਵੱਖਰੀਆਂ ਵੱਖਰੀਆਂ ਸੈਂਟਰ ਗੌਰਮੈਂਟ ਦੀਆਂ ਸਕੀਮਾਂ ਹੈਗੀਆਂ ਆ, ਉਹਨਾਂ ਸਕੀਮਾਂ ਬਾਰੇ ਸਾਨੂੰ ਨਹੀਂ ਪਤਾ ਹੁੰਦਾ। ਸੋ ਇਹਨਾਂ ਦੇ ਉੱਪਰ ਚਰਚਾ ਦੇ ਲਈ ਕਿਹੜੀਆਂ ਸਕੀਮਾਂ ਆ, ਉਹਦੇ 'ਚ ਕਿਹੜਾ ਬੱਚਾ ਐਡਮਿਸ਼ਨ ਲੈ ਸਕਦਾ, ਉਹਦੀ ਕੁਆਲੀਫਿਕੇਸ਼ਨ ਕੀ ਆ, ਏਜ ਦਾ ਕ੍ਰਾਈਟੇਰੀਆ ਕੀ ਆ, ਤੁਹਾਡੇ ਟ੍ਰੇਡ ਨਾਲ ਸੰਬੰਧਿਤ ਤੁਸੀਂ ਲਾਈਨ ਕਿਹੜੀ ਚੁਣਨੀ ਆ, ਮਤਲਬ ਹਰ ਇੱਕ ਵਿਸ਼ੇ ਦੇ ਉੱਪਰ ਤੁਹਾਨੂੰ ਬੜੀ ਤਵੱਜੋ ਦੇ ਕੇ ਧਿਆਨ ਦੇ ਨਾਲ ਸੁਣਨਾ ਚਾਹੀਦਾ ਆ। ਮੇਬੀ ਤੁਹਾਨੂੰ ਕੋਈ ਲਾਈਨ ਵਧੀਆ ਮਿਲ ਜਾਵੇ ਜਿਹੜੀ ਸਾਰੀ ਜ਼ਿੰਦਗੀ ਤੁਹਾਡੇ ਦੇ ਲਈ ਇੱਕ ਕਾਰਗਰ ਸਾਬਤ ਹੋ ਸਕੇ। ਨਹੀਂ, ਅਸੀਂ ਟਾਈਮ ਤਾਂ ਬਥੇਰਾ ਹੱਸਾ ਖੇਡ ਕੇ, ਗੱਲਾਂ ਬਾਤਾਂ ਕਰਕੇ ਖਰਾਬ ਕਰ ਲੈਂਦੇ ਹਾਂ, ਪਰ ਸਾਨੂੰ ਆਪਣਾ ਟਾਈਮ, ਅਗਰ ਕੋਈ ਤੁਹਾਨੂੰ ਸਹੀ ਗਾਈਡੈਂਸ ਦੇਣ ਦੇ ਲਈ ਆਪ ਚੱਲ ਕੇ ਤੁਹਾਡੇ ਘਰ ਆਉਂਦਾ, ਸਾਡਾ ਵੀ ਫਰਜ਼ ਬਣਦਾ ਉਹਨਾਂ ਦੀਆਂ ਗੱਲਾਂ ਅਸੀਂ ਬੜੇ ਆਰਾਮ ਨਾਲ, ਠੰਡੇ ਦਿਮਾਗ ਨਾਲ ਸੁਣੀਏ ਤੇ ਅਸੀਂ ਆਪ ਖੁਦ ਅੱਗੇ ਜਾ ਕੇ ਆਪਣੇ ਭੈਣ ਭਰਾਵਾਂ ਨੂੰ ਦੱਸੀਏ ਕਿ ਸਾਨੂੰ ਇੱਦਾਂ ਦਾ ਦੱਸਿਆ, ਮੈਂ ਹੁਣ 10ਵੀਂ ਕਰ ਲਈ ਹੈ, ਮੈਂ 12ਵੀਂ ਕਰ ਲਈ, ਮੈਂ ਆਈਟੀਆਈ ਕਰ ਲਈ ਆ, ਹੁਣ ਮੈਂ ਅੱਗੇ ਇਹ ਕੰਮ ਕਰ ਸਕਦਾ। ਆਪਣੀ ਨੌਲੇਜ ਵੀ ਵਧਣੀ ਤੁਹਾਡੀ, ਨਾਲ ਲੱਗਦੇ ਤੁਹਾਡੇ ਮਿੱਤਰਾਂ ਦੋਸਤਾਂ ਦੀ ਨੌਲੇਜ ਵਧਣੀ ਹੈਗੀ ਆ। ਸੋ ਇਹਨਾਂ ਉਪਰਾਲਿਆਂ ਲਈ ਮੈਂ ਹੁਣ ਬੇਨਤੀ ਕਰਦਾ ਮੈਡਮ ਅੰਮ੍ਰਿਤ ਕੌਰ ਜੀ ਨੂੰ।
From our team behalf. First of all, I thank Mr. Om Prakash, ਜਿਨ੍ਹਾਂ ਨੇ ਸਾਨੂੰ ਇਹ ਓਪਰਚੁਨਿਟੀ ਦਿੱਤੀ ਹੈ ਕਿ ਅਸੀਂ ਤੁਹਾਡੇ ਨਾਲ ਰੂਬਰੂ ਹੋ ਸਕੀਏ। ਸੋ ਅਸੀਂ CIHT ਜਿਹੜਾ ਸੈਂਟਰ ਹੈ of Institute of Hand Tools, ਜਿਹੜਾ ਜਲੰਧਰ ਲਾਗੇ ਪੈਂਦਾ ਹੈ, ਅਸੀਂ ਉੱਥੋਂ ਆਏ ਹਾਂ ਤੇ ਅਸੀਂ ਜਿਹੜਾ ਤੁਹਾਡਾ ਅੱਜ ਕੱਲ੍ਹ ਦਾ ਯੂਥ ਹੈ ਐਂਡ ਇਨਹਾਂਸਿੰਗ ਯੂਥ, ਉਹਨਾਂ ਨੂੰ ਆਪਾਂ ਆਪਣੀ ਜਿਹੜੀ ਸਕੀਮਸ ਹੈ, ਆਪਣੀ ਜਿਹੜੀ ਕੋਰਸਿਸ ਹੈ, ਉਹਨਾਂ ਬਾਰੇ ਦੱਸਣ ਆਏ ਹਾਂ, ਕਿਉਂਕਿ ਜਿਹੜੀ ਤੁਹਾਡੀ ਅੱਜ ਕੱਲ੍ਹ ਦਾ ਜਿਹੜਾ ਤੁਹਾਡਾ ਵਰਗਾ ਜਿਹੜਾ ਯੂਥ ਹੈਗਾ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਅੱਗੇ ਫਰਦਰ ਕਰੀਅਰ ਦੇ ਵਿੱਚ ਕੀ ਕਰੀਏ। ਸੋ ਅਸੀਂ ਅੱਜ ਕੱਲ੍ਹ ਦਾ ਜਿਹੜਾ ਪ੍ਰੋਗਰਾਮ ਹੈ, ਅੱਜ ਦਾ ਸਾਡਾ ਪ੍ਰੋਗਰਾਮ ਹੈ, ਉਹ ਹੈਗਾ ਐਂਟਰਪ੍ਰੈਨਿਓਰਸ਼ਿਪ ਕਰੀਅਰ ਕਾਉਂਸਲਿੰਗ ਔਰ ਐਂਟਰਪ੍ਰੈਨਿਓਰਸ਼ਿਪ ਜਿਹੜੇ ਡਿਵੈਲਪਮੈਂਟ ਸਕਿੱਲਸ ਪ੍ਰੋਗਰਾਮਸ ਅਸੀਂ ਲੈ ਕੇ ਆਏ ਹਾਂ। ਇਹ ਸਰਕਾਰ ਵੱਲੋਂ ਵੱਖਰੀਆਂ ਵੱਖਰੀਆਂ ਸਕੀਮਾਂ ਜੋ ਹੈਗੀਆਂ, ਸੈਂਟਰ ਜਿਹੜੀਆਂ ਹੈਗੀਆਂ, ਇਹ ਬੱਚਿਆਂ ਦੇ ਕਿ ਜਿਹਦੇ ਵਿੱਚ ਭਵਿੱਖ ਵਾਸਤੇ ਕੱਢਦੀਆਂ ਵੇ। ਸੋ ਸਾਡਾ ਜਿਹੜਾ ਹੈਗਾ ਸਕਿੱਲਸ ਡਿਵੈਲਪਮੈਂਟ ਕੋਰਸਿਸ ਸਾਡੇ ਜਿਹੜੇ ਆਪਣੇ ਕਾਲਜ, ਆਪਣੇ ਇੰਸਟੀਚਿਊਟ ਤੇ ਚੱਲ ਰਹੇ ਆ, ਤੇ ਇਹ ਜਿਹੜੇ ਹੈਗੇ ਸਰਟੀਫਾਈਡ ਕੋਰਸਿਸ ਹੈਗੇ ਆ। ਸੋ ਤੁਹਾਡੇ ਜਿਹੜਾ ਜਿਵੇਂ ਤੁਸੀਂ ਬੱਚੇ ਹਾਲੇ 10th, plus 2 ਕਰ ਰਹੇ ਹੋ, ਆਪਣਾ ਕਰੀਅਰ ਫਾਰਵਰਡ ਕਰ ਰਹੇ ਹੋ, ਉਹਨਾਂ ਵਾਸਤੇ ਇਹ ਸਕੀਮਸ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਜਿਹੜੀ ਸਕੀਮਸ ਹੈ, ਇਹ ਟੈਕਨੀਕਲ ਸਕਿੱਲਸ ਜਿਹੜੀ ਹੈਗੀ ਹੈ, ਉਹ ਤੁਹਾਨੂੰ ਡਿਵੈਲਪ ਕਰਨ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਟੈਕਨੀਕਲ ਸਕਿੱਲਸ ਦੀ ਅਗਰ ਮੈਂ ਗੱਲ ਕਰਾਂ, ਟੈਕਨੀਕਲ ਸਕਿੱਲਸ ਤੁਹਾਡੇ, ਜਿਵੇਂ ਤੁਸੀਂ ਬੱਚੇ ਸਾਰੇ ਆਈਟੀਆਈ ਦੇ ਹੋ, ਆਈਟੀਆਈ ਦੇ ਜਿਹੜੇ ਬੱਚੇ ਆ, ਡਿਫਰੈਂਟ ਡਿਫਰੈਂਟ ਫੀਲਡਸ ਦੇ ਜਾਂ ਡਿਫਰੈਂਟ ਡਿਫਰੈਂਟ ਤੁਸੀਂ ਟ੍ਰੇਨਿੰਗ ਕੋਰਸਿਸ ਕਰ ਰਹੇ ਹੋ, ਤੇ ਉਹਦੇ ਵਾਸਤੇ ਵੀ ਅੱਗੇ ਫਰਦਰ ਤੁਸੀਂ ਕੀ ਕਰਨਾ ਹੈ, ਤੁਸੀਂ ਆਪਣੇ ਕਰੀਅਰ ਨੂੰ ਕਿਵੇਂ ਅੱਗੇ ਮੋਡਿਊਲ ਕਰਨਾ ਹੈ, ਉਹਦੇ ਵਾਸਤੇ ਇਹ ਕੋਰਸਿਸ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਸਾਡੇ ਹੁਣੇ ਜਿਹੜੀ ਸਕੀਮ ਆਈ ਹੈ, ਉਹਦੇ ਵਿੱਚ 6 ਵੀਕਸ ਦੇ ESDP ਦੇ ਅੰਡਰ ਕੋਰਸਿਸ ਹੈਗੇ ਹੈ, ਜਿਹੜੇ ਤੁਸੀਂ ਕੰਪਿਊਟਰ ਦੇ ਵਿੱਚ ਕਰ ਸਕਦੇ ਹੋ, ਇਲੈਕਟ੍ਰੀਕਲ ਦੇ ਵਿੱਚ ਕਰ ਸਕਦੇ ਹੋ ਤੇ ਮਕੈਨੀਕਲ ਫੀਲਡ ਦੇ ਵਿੱਚ ਵੀ ਕਰ ਸਕਦੇ ਹੋ। ਕੰਪਿਊਟਰ ਦੇ ਜਿਹੜੇ ਕੋਰਸਿਸ ਆ ਰਹੇ ਹੈ, ਉਹ ਤੁਹਾਡਾ ਸਰਟੀਫਿਕੇਸ਼ਨ ਕੋਰਸਿਸ ਹੈ, ਸਰਟੀਫਿਕੇਟ ਵੀ ਮਿਲੇਗਾ ਔਰ ਤੁਹਾਡੇ ਆਪਣੇ ਇੱਥੇ ਆਪਣਾ ਜਿਹੜੇ ਕੋਰਸਿਸ ਹੈ, ਇੱਥੇ ਆ ਕੇ ਵੀ ਕਰਵਾਏ ਜਾ ਸਕਦੇ ਹੈ। ਸੋ ਆਪਣੇ ਆਪ ਨੂੰ ਮੈਂ ਤੁਹਾਨੂੰ ਇਹੀਓ ਕਵਾਂਗੀ ਕਿ ਜ਼ਰੂਰ ਇਹ ਕੋਰਸਿਸ ਦੇ ਵਿੱਚ ਪਾਰਟਿਸਿਪੇਟ ਕਰੋ, ਇੰਡਲਜ ਕਰੋ। So these courses are really beneficial for you. So I then request Mr. Harkrishan Pal Singh ਕਿ ਉਹ ਅੱਗੇ ਫਰਦਰ ਤੁਹਾਨੂੰ ਇਹ ਕੋਰਸਿਸ ਬਾਰੇ ਥੋੜਾ ਜਾਗਰੂਕ ਕਰਨ। ਔਰ ਜਿਵੇਂ ਇਲੈਕਟ੍ਰੀਕਲ ਦੇ ਫੀਲਡ ਦੇ ਵਿੱਚ ਆ ਜਾਂਦੀ ਹੈ PLC SCADA, ਬਹੁਤ ਜ਼ਿਆਦਾ ਚੱਲ ਰਿਹਾ PLC SCADA, ਕਿਉਂਕਿ ਇਹ ਜਿਹੜੇ ਸਾਰੇ ਕੋਰਸਿਸ ਹੈਗੇ ਹੈ, ਇਹ ਸਾਰੇ ਕਿਹੜੇ ਹੈਗੇ, ਟੈਕਨੋਲੋਜੀਕਲ ਵਾਈਜ਼ਡ ਹੈ, ਠੀਕ ਹੈ। ਸੋ ਇਹ ਕੋਰਸਿਸ ਦੀ ਬਹੁਤ ਵੈਲਿਊ ਹੈ ਅੱਗੇ, ਅਗਰ ਤੁਸੀਂ ਫਰਦਰ ਅੱਗੇ ਕਿਧਰੇ ਆਪਣਾ ਕਰੀਅਰ ਐਨਹਾਂਸ ਕਰਨਾ ਚਾਹੁੰਦੇ ਹੋ ਤੇ ਇਹ ਸਕਿੱਲਸ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਨੈਕਸਟ ਤੁਹਾਡੇ ਜਿਵੇਂ ਮਕੈਨੀਕਲ ਦੇ ਅਗਰ ਆਪਣਾ ਕੋਰਸਿਸ ਹੈ ਔਰ ਉਹਦੇ ਵਿੱਚ ਆਟੋਕੈਡ ਆ ਜਾਂਦੀ ਹੈ, ਕੈਡ ਕੈਮ ਆ ਜਾਂਦੀ ਹੈ। ਸੋ ਆਟੋਕੈਡ ਜਿਹੜੇ ਹੈਗੇ ਡਿਜ਼ਾਈਨਿੰਗ ਸਕਿੱਲਸ ਹੈ, ਉਹ ਵੀ ਤੁਹਾਨੂੰ ਬਹੁਤ ਜ਼ਿਆਦਾ ਬੈਨੀਫੀਸ਼ੀਅਲਸ ਹੈ ਅੱਗੇ ਫਰਦਰ ਇਨਹਾਂਸ ਕਰਨ ਵਾਸਤੇ।
Good morning, good morning all of you. First of all, I would like to thank principal sir, ਜਿਨ੍ਹਾਂ ਸਾਨੂੰ ਦਾ ਟਾਈਮ ਦਿੱਤਾ। ਮਤਲਬ ਐਕਚੁਅਲੀ ਜੋ ਮੈਨੂੰ ਇੱਥੇ ਪਤਾ ਲੱਗਾ ਕਿ ਕਾਫੀ ਸ਼ਡਿਊਲ ਅੱਜ ਬਿਜ਼ੀ ਹੈ ਤੁਹਾਡਾ ਇੱਥੇ, ਸੋ ਆਪਾਂ ਜ਼ਿਆਦਾ ਟਾਈਮ ਨਹੀਂ ਲਵਾਂਗੇ, ਬਿਲਕੁਲ ਥੋੜਾ ਟਾਈਮ ਹੀ ਕਰਾਂਗੇ। ਬੇਸਿਕਲੀ ਅਸੀਂ ਐਕਚੁਅਲੀ ਆਏ ਹਾਂ ਮਿਨਿਸਟਰੀ MSME ਤੋਂ। MSME means medium small micro enterprises. ਮਤਲਬ ਇੱਕ ਹੈ ਕੀ ਹੈ ਕਿ ਸਾਡੀ ਮਿਨਿਸਟਰੀ ਕਰਦੀ ਕੀ ਹੈ, ਬੇਸਿਕਲੀ ਸਕਿੱਲ ਨੂੰ ਇਨਹਾਂਸ ਕਰਵਾਉਂਦੀ ਹੈ। ਸਾਡਾ ਪੂਰੇ ਇੰਡੀਆ ਵਿੱਚ ਮਿਨਿਸਟਰੀ ਦੇ ਬਿਲਕੁਲ 18 ਸੈਂਟਰ ਹੈ ਪੂਰੇ ਇੰਡੀਆ ਵਿੱਚ, ਜਿਹਦੇ ਵਿੱਚੋਂ ਸਿਰਫ ਦੋ ਸੈਂਟਰ ਪੰਜਾਬ ਦੇ ਵਿੱਚ ਨੇ, ਇੱਕ ਸਾਡਾ ਜਲੰਧਰ ਐਂਡ ਇੱਕ ਸਾਡਾ ਲੁਧਿਆਣੇ ਵਿੱਚ ਹੈ। ਫਰਦਰ ਸਾਡੇ ਦੋ ਹੁਣ ਐਕਸਚੇਂਜ ਸੈਂਟਰ ਅਸੀਂ ਖੋਲ੍ਹੇ ਹੋਏ ਆ ਬੱਚੇ, ਜੋ ਕਿ ਅਸੀਂ ਇੱਕ ਅੰਮ੍ਰਿਤਸਰ ਤੇ ਇੱਕ ਹੁਸ਼ਿਆਰਪੁਰ 'ਚ ਖੋਲ੍ਹੇ ਆ। ਬੇਸਿਕਲੀ ਸਾਡਾ ਫੰਡਾ ਕੀ ਹੈਗਾ ਕਿ ਅਸੀਂ ਅੱਜ ਦੇ ਟਾਈਮ ਵਿੱਚ ਜੋ ਸਾਡੀ ਲੇਟੈਸਟ ਟੈਕਨੋਲੋਜੀ ਚੱਲਦੀ ਪਈ ਹੈ, ਲੇਟੈਸਟ ਸਕਿੱਲ ਦੇ ਰਿਗਾਰਡਿੰਗ ਜੋ ਸਿਸਟਮ ਟੈਕਨੋਲੋਜੀ ਆ ਰਹੀ ਹੈ, ਉਹਨੂੰ ਅਸੀਂ ਯੂਥ ਨੂੰ ਪ੍ਰੋਵਾਈਡ ਕਰਵਾ ਕੇ ਕਿਸ ਤਰ੍ਹਾਂ ਸਕਿੱਲ ਇਨਹਾਂਸ ਕਰਨੇ, ਉਹਦੇ ਰਿਗਾਰਡਿੰਗ ਸਾਡੇ ਕੋਲ ਸਿਸਟਮ ਹੈ। ਸਾਡੇ ਕੋਲ ਅਲੱਗ-ਅਲੱਗ ਤਰ੍ਹਾਂ ਦੀਆਂ ਸਕੀਮਾਂ ਚੱਲਦੀਆਂ ਰਹਿੰਦੀਆਂ ਨੇ, ਜੋ ਕਿ ਮਤਲਬ ਕਹਿੰਦੇ ਕਿ SC ST ਸਾਡੇ ਕੋਲ ਹਮੇਸ਼ਾ ਬਿਲਕੁਲ ਫ੍ਰੀ ਹੀ ਹੁੰਦੀ ਹੈ। 365 ਦਿਨ ਸਾਲ ਦੇ ਹੈ, 365 ਦਿਨ ਵਿੱਚ ਸਾਡੇ ਕੋਲ ਬਿਲਕੁਲ SC ST ਬਿਲਕੁਲ ਫ੍ਰੀ ਹੈ। ਅਸੀਂ ਉਹਦਾ ਕਦੀ ਵੀ ਕੋਈ ਚਾਰਜ ਨਹੀਂ ਕਰਦੇ, ਚਾਹੇ ਉਹ ਇੱਕ ਦਿਨ ਦਾ ਕੋਰਸ ਹੈ, ਚਾਹੇ ਉਹ 1 ਮੰਥ, ਚਾਹੇ 6 ਮੰਥ ਜਾਂ 3 ਸਾਲ ਦਾ ਡਿਪਲੋਮਾ। ਬੇਸਿਕਲੀ ਸਾਡੇ ਕੋਲ ਇੱਕ ਦਿਨ ਤੋਂ ਲੈ ਕੇ 4 ਸਾਲ ਤੱਕ ਦੇ ਕੋਰਸਿਸ ਹੈਗੇ ਨੇ। ਸਾਡੇ ਕੋਲ ਬੱਚੇ ਡਿਪਲੋਮਾ ਹੈਗਾ ਮਕੈਨੀਕਲ ਟੂਲ ਐਂਡ ਡਾਈ ਦਾ, ਮੈਕਾਟ੍ਰੋਨਿਕ ਦਾ, ਇਲੈਕਟ੍ਰੀਕਲ ਦਾ, ਕੰਪਿਊਟਰ ਸਾਇੰਸ ਦਾ। ਤੁਸੀਂ ਜਿਸ ਤਰ੍ਹਾਂ ਆਈਟੀਆਈ ਕਰਦੇ ਪਏ ਹੋ, ਤੁਸੀਂ ਆਫਟਰ ਆਈਟੀਆਈ ਡਾਇਰੈਕਟ ਐਲੀਜੀਬਲ ਹੋ ਸੈਕੰਡ ਈਅਰ ਐਡਮਿਸ਼ਨ ਲੈਣ ਲਈ। ਮੈਂ ਗੱਲ ਕਰਾਂ ਜੇ ਸਪੋਜ਼ ਮੈਂ ਆਪਣੇ ਘਰ ਦਾ ਨਕਸ਼ਾ ਹੀ ਤਿਆਰ ਕਰਨਾ, ਸਪੋਜ਼ ਮੇਰਾ ਰੂਮ ਹੈਗਾ, ਰੂਮ ਵਿੱਚ ਮੇਰੇ ਕੋਲ ਅਲੱਗ-ਅਲੱਗ ਦੇਖੋ ਫੈਨ ਲੱਗੇ ਨੇ, ਲਾਈਟ ਹੈ, ਟਿਊਬਸ ਹੈ। ਆਪਾਂ ਜਦੋਂ ਪਹਿਲਾਂ ਹੱਥ ਨਾਲ ਕੈਲਕੂਲੇਸ਼ਨ ਕਰਦੇ ਸੀ ਨਾ, ਸਾਨੂੰ ਪਹਿਲਾਂ ਜਾ ਕੇ ਸਾਈਟ ਤੇ ਵਿਜ਼ਿਟ ਕਰਨਾ ਪੈਂਦਾ ਸੀਗਾ, ਫਿਰ ਜਾ ਕੇ ਆਪਣਾ ਦੋ ਵਾਰੀ ਟਾਈਮ ਵੀ ਵੇਸਟ ਕਰਦੇ, ਕੋਈ ਪਹਿਲਾਂ ਸਾਈਟ ਤੇ ਵੇਖਣ ਜਾਣਾ, ਜੇ ਸਪੋਜ਼ ਸਾਨੂੰ ਕੁਝ ਨਹੀਂ ਪਤਾ ਲੱਗਾ, ਫਿਰ ਦੁਬਾਰਾ ਵੇਖਣ ਜਾਂਦੇ ਸੀ। ਲੇਕਿਨ ਅੱਜ ਕੱਲ੍ਹ ਕੀ ਸੌਫਟਵੇਅਰ 'ਚ ਕੀ ਹੈ, ਜਸਟ ਆਪਾਂ ਇੱਕ ਰੂਮ ਦੀ ਡਾਇਮੈਂਸ਼ਨ ਪਾ ਰਹੇ ਹਾਂ ਕਿ ਮੇਰਾ ਇੰਨੇ ਬਾਈ ਇੰਨਾ ਏਰੀਆ ਹੈ, ਠੀਕ ਹੈ, ਉੱਥੇ ਮੈਨੂੰ ਇੰਨੇ ਲਾਈਟ, ਇੰਨੇ ਫੈਨ ਜਾਂ ਇੰਨੇ ਸਵਿਚ ਵਗੈਰਾ ਚਾਹੀਦੇ ਨੇ। ਸਾਡਾ ਸੌਫਟਵੇਅਰ ਨੇ ਆਪਣੇ ਆਪ ਸਾਰੀ ਚੀਜ਼ ਸਾਨੂੰ ਡਿਜ਼ਾਈਨ ਕਰ ਦੇਣੀ ਵਿਦ ਪੂਰਾ estimate. Estimate in the sense ਕਿ ਸਾਡੇ ਕਿੰਨੇ ਐਮਐਮ ਦੀ ਤਾਰ ਲੱਗੇਗੀ, 1 ਐਮਐਮ, 1.5 ਐਮਐਮ, 2.5 ਐਮਐਮ ਦੀ, ਜਾਂ ਉਹਦੀ ਸਾਨੂੰ ਕੀ ਕੋਸਟ ਹੋਏਗੀ, ਕਿ ਸਾਨੂੰ ਟੋਟਲ ਕਦੀ ਖਰਚਾ 1 ਲੱਖ ਪਏਗਾ, 2 ਲੱਖ ਪਏਗਾ, ਜਿੰਨਾ ਦਾ ਕੋਸਟ ਪਏਗੀ, ਸਾਨੂੰ ਪੂਰਾ ਪੂਰਾ ਸੌਫਟਵੇਅਰ ਡਿਜ਼ਾਈਨ ਕਰਕੇ ਦੇ ਦੇਣਾ, ਜੋ ਕਿ ਬਿਲਕੁਲ ਬਿਲਕੁਲ ਲੇਟੈਸਟ ਚੀਜ਼ਾਂ ਨਾਲ ਹੈ। ਠੀਕ ਹੈ, ਈਵਨ ਤੁਸੀਂ ਇਸ ਚੀਜ਼ ਨੂੰ ਬੱਚੇ ਮਾਰਕੀਟ 'ਚ ਆਈਟੀਆਈ ਤੋਂ ਬਾਅਦ ਵੀ ਚਾਹੇ ਡਿਪਲੋਮਾ ਛੱਡ ਕੇ ਨਹੀਂ ਵੀ ਕਰੋ ਨਾ, ਇੱਥੇ ਹੀ ਆਪਣਾ ਜੌਬ ਕਰਨੀ ਚਾਹੋ, ਤੁਸੀਂ ਇੱਕ ਆਪਣਾ ਬਿਜ਼ਨਸ ਖੋਲ੍ਹ ਸਕਦੇ ਹੋ। ਮਾਰਕੀਟ ਵਿੱਚ ਇਸ ਚੀਜ਼ ਦੀ ਡਿਜ਼ਾਈਨਿੰਗ ਕਰਨ ਨੂੰ ਨਾ 15 ਤੋਂ 20 ਹਜ਼ਾਰ ਰੁਪਏ ਇੱਕ ਇੱਕ ਸਿੰਗਲ ਸਾਈਟ ਦਾ ਲੈ ਰਹੇ ਨੇ, ਜੋ ਅੱਜ ਦੇ ਟ੍ਰੈਂਡ ਵਿੱਚ ਚੱਲਦਾ ਪਿਆ। ਤੁਸੀਂ ਜਿੱਥੇ ਮਰਜ਼ੀ ਜਾ ਕੇ ਦੇਖ ਲਓ, ਨੰਬਰ ਆਫ ਬਿਲਡਿੰਗਸ ਤਾਂ ਅੱਜਕੱਲ੍ਹ ਬਣਦੀਆਂ ਹੀ ਪਈਆਂ। ਈਵਨ ਜਿੰਨੀ ਵੀ ਇੰਡਸਟਰੀ ਹੈ, ਹਰ ਚੀਜ਼ ਦੀ ਕੋਈ ਵੀ ਡਿਜ਼ਾਈਨਿੰਗ ਪਹਿਲੇ ਡਰਾਇੰਗ ਤੋਂ ਹੀ ਕੀਤੀ ਜਾਂਦੀ ਹੈ। ਡਾਇਰੈਕਟ ਤੁਸੀਂ ਕਹੋ ਕਿ ਮੈਂ ਗੱਡੀ ਦਾ ਇੰਜਨ ਤਿਆਰ ਕਰਦਾ, ਘਰ ਤਿਆਰ ਕਰਦਾ, ਕੋਈ ਵੀ ਨਹੀਂ ਇੱਦਾਂ ਹੁੰਦਾ। ਅੱਜ ਕੱਲ੍ਹ ਅਸੀਂ ਹਮੇਸ਼ਾ ਪਹਿਲਾਂ ਨਕਸ਼ਾ ਹੀ ਉਸ ਚੀਜ਼ ਦਾ ਤਿਆਰ ਕਰਦੇ ਹਾਂ। ਸੋ ਆਟੋਕੈਡ ਸਭ ਤੋਂ ਬੈਸਟ ਸੌਫਟਵੇਅਰ ਚੱਲਦਾ ਪਿਆ ਇਸ ਟਾਈਮ, ਚਾਹੇ ਉਹ ਇਲੈਕਟ੍ਰੀਕਲ ਲਾਈਨ ਹੈ, ਚਾਹੇ ਉਹ ਸਿਵਲ ਹੈ, ਚਾਹੇ ਉਹ ਮਕੈਨੀਕਲ ਹੈ, ਤਿੰਨੇ ਲਾਈਨ 'ਚ ਬਹੁਤ ਵਧੀਆ ਸੌਫਟਵੇਅਰ ਦੀ ਡਿਮਾਂਡ ਹੈਗੀ ਹੈ। ਐਂਡ ਇਸ ਦਾ ਇੱਕ ਅਪਗ੍ਰੇਡ ਪਾਰਟ ਹੈਗਾ ਬੱਚੇ, ਸੋਲਿਡਵਰਕ। ਸੋਲਿਡਵਰਕ ਕੀ ਹੈ ਬੇਸਿਕਲੀ? ਮਤਲਬ ਤੁਸੀਂ ਮਤਲਬ ਕੋਈ ਵੀ ਚੀਜ਼ ਇੱਦਾਂ ਹੁਣ ਆਪਾਂ ਮਾਰਕੀਟ ਸਪੋਜ਼ ਕੋਈ ਕਾਰ ਹੀ ਆ ਰਹੀ ਹੈ, ਠੀਕ ਹੈ, ਉਹਨੂੰ ਆਪਾਂ ਡਿਜ਼ਾਈਨ ਕਰਨ ਤੋਂ ਪਹਿਲਾਂ ਸਾਨੂੰ ਉਹਦਾ ਕੁਛ ਨਹੀਂ ਪਤਾ ਲੱਗਦਾ।
ਸਾਡੇ ਵਿਚਕਾਰ CHI team Jalandhar ਤੋਂ ਮੈਡਮ ਅਮਨਪ੍ਰੀਤ ਕੌਰ, ਹਰਕ੍ਰਿਸ਼ਨ ਪਾਲ ਸਿੰਘ ਜੀ ਅਤੇ ਮੈਡਮ ਪੂਨਮ ਜੀ, ਬਹੁਤ ਬਹੁਤ ਸ਼ੁਕਰਾਨਾ ਹੈ, ਤੁਸੀਂ ਅੱਜ ਆਈਟੀਆਈ ਨਵਾਂਸ਼ਹਿਰ ਚ ਆਏ ਹੋ, ਬੱਚਿਆਂ ਨੂੰ ਗਾਈਡ ਕੀਤਾ। ਨਾਲ ਨਾਲ ਟੀਓ ਸਾਹਿਬਾਨ ਅਤੇ ਸਮੂਹ ਸਟਾਫ ਅਤੇ ਪਿਆਰੇ ਬੱਚਿਓ, ਇੱਕ ਵਾਰੀ ਸਾਰਿਆਂ ਲਈ ਤਾੜੀ ਮਾਰ ਦਿਓ ਹਲਕੀ ਜਿਹੀ, ਤੁਹਾਨੂੰ ਵਧੀਆ ਮੋਟੀਵੇਟ ਕਰਨਗੇ। ਸੋ ਸਰ, ਬਹੁਤ ਬਹੁਤ ਸ਼ੁਕਰਾਨਾ ਤੁਹਾਡਾ, ਸਾਡੇ ਕੋਲ ਕਿਉਂਕਿ ਅੱਜ ਹੋਰ ਵੀ ਫੰਕਸ਼ਨ ਆ ਗਈ। ਬੱਚਿਓ, ਤੁਹਾਨੂੰ ਕੋਈ ਸਮਝ ਲੱਗਾ ਜੋ ਸਰਾਂ ਨੇ ਕਿਹਾ? ਹਾਂਜੀ, ਦੇਖੋ ਨੀ, ਮੇਨ ਸਕਿੱਲ ਦੀ ਗੱਲ ਕੀਤੀ ਆ। ਆਪਾਂ ਵੀ ਇੱਥੇ ਸਕਿੱਲ ਦੀ ਗੱਲ ਕਰਦੇ ਹੁੰਦੇ ਆ, ਵਿਸ਼ਾ ਰੱਖਿਆ ਹੁੰਦਾ ਕੰਮ ਦੀ ਗੱਲ, ਕਿਉਂਕਿ ਅੱਜ ਸਰ ਤੁਹਾਡੇ ਕੋਲ ਪਹੁੰਚੇ ਆ ਤਾਂ ਉਹਨਾਂ ਕੋਲ ਸਕਿੱਲ ਆ, ਤੁਸੀਂ ਸਕਿੱਲ ਸਿੱਖ ਰਹੇ ਹੋ। ਜਦੋਂ ਤੁਸੀਂ ਸਿੱਖ ਜਾਣਾ, ਫਿਰ ਤੁਸੀਂ ਵੀ ਇੱਦਾਂ ਸੈਮੀਨਾਰ ਕਰਿਆ ਕਰਨੇ ਆ, ਕਿਤੇ ਨਾ ਕਿਤੇ ਤੁਹਾਨੂੰ ਜੌਬ ਮਿਲੇਗੀ, ਕਿਤੇ ਜਾ ਕੇ ਤੁਸੀਂ ਕਿਸੇ ਕੰਪਨੀ 'ਚ ਲੱਗੋਗੇ, ਕਿਸੇ ਕਾਲਜ 'ਚ ਲੱਗੋਗੇ, ਕਿਉਂਕਿ ਫਿਰ ਤੁਸੀਂ ਸਕਿੱਲ ਪ੍ਰਾਪਤ ਕਰਕੇ ਜਦੋਂ ਇਸ ਲੈਵਲ ਤੱਕ ਆ ਜਾਣਾ, ਫਿਰ ਤੁਸੀਂ ਵੀ ਅੱਗੇ ਟ੍ਰੇਨਿੰਗਾਂ ਦੇਣੀਆਂ। ਉਹ ਤੋਂ ਪਹਿਲਾਂ ਸਿੱਖਣਾ ਜ਼ਰੂਰੀ ਆ, ਕਿਉਂਕਿ ਜਦੋਂ ਅਸੀਂ ਸਿੱਖਦੇ ਹਾਂ, ਸਿੱਖਣ ਦੇ ਨਾਲ ਸਾਡੇ ਅੰਦਰ ਗਿਆਨ ਦਾ ਵਾਧਾ ਹੁੰਦਾ। ਅੱਜ ਸਾਡੇ ਵਿਚਕਾਰ ਸਰ ਆਏ ਆ, ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਗਾਈਡ ਕੀਤਾ ਔਰ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਇਹਨਾਂ ਤੇ ਅਮਲ ਕਰੋਗੇ।
ਦੂਸਰੀ ਬੇਨਤੀ, ਆਪਣਾ ਪ੍ਰੋਗਰਾਮ ਇੱਕ ਹੋਰ ਹੋ ਰਿਹਾ, ਤੁਹਾਨੂੰ ਪਤਾ ਹੀ ਹੋਣਾ, ਉਹਦੀਆਂ ਬੜੀਆਂ ਤਿਆਰੀਆਂ ਹੋ ਰਹੀਆਂ ਕਈ ਦਿਨ ਤੋਂ। ਲਗਭਗ 12, 12:15 ਸ਼ੁਰੂ ਹੋ ਜਾਣਾ। ਉਹਦੇ ਲਈ ਤੁਹਾਨੂੰ ਜਗ੍ਹਾ ਨਹੀਂ ਮਿਲਣੀ ਬੈਠਣ ਨੂੰ, ਇਸ ਕਰਕੇ ਪਹਿਲਾਂ ਹੀ ਆਪਣੀ ਜਗ੍ਹਾ ਮੱਲ ਲਈਏ। ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ ਪਹੁੰਚ ਰਹੀਆਂ ਹਨ। ਪ੍ਰਸ਼ਾਸਨ ਤੋਂ ਐਸਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ, ਐਸਐਚਓ ਸਾਹਿਬਾਨ, ਜੀਐਨਏ ਤੋਂ 8-10 ਕਲਾਕਾਰ, ਤੁਹਾਡੇ ਵਿੱਚੋਂ ਬੱਚੇ ਕਈ ਬੋਲਣਗੇ। ਉਹਦੀ ਤਿਆਰੀ ਜਿਹੜੀ ਆ ਫੁੱਲ ਆ। ਮੈਂ ਇੱਕ ਬੇਨਤੀ ਕਰੂੰਗਾ ਸਾਰੇ ਬੱਚਿਆਂ ਨੂੰ ਕਿ ਇਹ ਜਿਹੜੇ ਫੰਕਸ਼ਨ ਆ, ਐਵੇਂ ਨਹੀਂ ਮਿਲਦੇ, ਇਹਨਾਂ ਲਈ ਕੁਝ ਗਵਾਉਣਾ ਪੈਂਦਾ, ਕੁਝ ਖੱਟਣਾ ਪੈਂਦਾ। ਅੱਜ ਤੁਹਾਨੂੰ ਇਹ ਪ੍ਰੋਗਰਾਮ ਜਿਹੜਾ ਮਿਲਣ ਜਾ ਰਿਹਾ, welcome 2025, ਆਈਟੀਆਈ 'ਚ ਪਹਿਲੀ ਵਾਰੀ ਪ੍ਰੋਗਰਾਮ ਹੋ ਰਿਹਾ ਇੱਦਾਂ ਦਾ। ਉਹਦੇ ਲਈ ਤੁਸੀਂ ਆਪਣੀ ਫੁੱਲ ਤਿਆਰੀ ਰੱਖੋ। ਤਿਆਰੀ ਆਪਾਂ ਕੀ ਕਰਨੀ ਹੈ? ਜਿੱਥੇ ਤੁਹਾਨੂੰ ਸੇਵਾ ਦਾ ਮੌਕਾ ਮਿਲਦਾ, ਸੇਵਾ ਕਰੋ, ਉਹ ਤਿਆਰੀ ਆ। ਜਿਹੜੇ ਬੱਚੇ ਬੈਠ ਕੇ ਸੁਣ ਸਕਦੇ ਹੋ, ਬੈਠ ਕੇ ਇੰਜੋਏ ਕਰੋ। ਜਿਨ੍ਹਾਂ ਦਾ ਸੇਵਾ ਦਾ ਡਿਊਟੀ ਲੱਗੀ, ਉਹਨੂੰ ਸੇਵਾ ਕਰਨੀ ਹੈ। ਇੱਕ ਬੈਠ ਕੇ ਸੁਣਨਾ ਵੀ ਸੇਵਾ ਹੀ ਹੁੰਦੀ ਹੈ। ਜੇ ਤੁਸੀਂ ਤਰੀਕੇ ਨਾਲ ਸੁਣ ਲਓਗੇ ਤਾਂ ਕੁਝ ਪੱਲੇ ਪੈ ਜਾਏਗਾ। ਜੇ ਤੁਸੀਂ ਰੌਲਾ ਰੱਪਾ ਪਾਇਆ ਜਾਂ ਕੋਈ ਹੂਟਿੰਗ ਕੀਤੀ, ਫਿਰ ਤੁਹਾਡੇ ਕੱਖ ਪੱਲੇ ਨਹੀਂ ਪੈਣਾ। ਉਹਦਾ ਆਈਟੀਆਈ ਦਾ ਵੀ ਨਾਮ ਖਰਾਬ ਹੋਏਗਾ, ਤੁਹਾਡਾ ਵੀ ਹੋਏਗਾ, ਨਾਲ ਮੇਰਾ ਵੀ ਹੋਏਗਾ, ਕਿਉਂਕਿ ਕੱਲ੍ਹ ਨੂੰ ਅਖਬਾਰਾਂ ਦੇ ਵਿੱਚ ਖਬਰਾਂ ਆਉਣੀਆਂ, ਤਾਂ ਉਹ ਚੰਗੀ ਖਬਰ ਲੱਗੇਗੀ ਤਾਂ ਆਉਣ ਵਾਲੇ ਸਮੇਂ 'ਚ ਹੋਰ ਵਧੀਆ ਪ੍ਰੋਗਰਾਮ ਹੋਣਗੇ। ਜੇ ਕੋਈ ਉੱਦਾਂ ਦੀ ਆਪਾਂ ਹੂਟਿੰਗ ਕੀਤੀ ਜਾਂ ਗਲਤ ਹਰਕਤ ਕੀਤੀ ਤਾਂ ਆਉਣ ਵਾਲੇ ਸਮੇਂ 'ਚ ਹੋ ਸਕਦਾ ਨਾ ਹੋਣ। ਸੋ ਬੇਨਤੀ ਇਹ ਹੈ ਵੀ ਉਸ ਪ੍ਰੋਗਰਾਮ ਨੂੰ ਆਪਾਂ ਸਾਰਿਆਂ ਨੇ ਰਲ ਮਿਲ ਕੇ, ਤੁਹਾਡਾ ਆਪਣਾ ਪ੍ਰੋਗਰਾਮ ਆ ਸਾਂਝਾ। ਜਿਹੜੇ ਸੰਗਤ ਦਾ ਰੂਪ ਹੁੰਦੇ, ਉਹ ਰੱਬ ਦਾ ਰੂਪ ਹੁੰਦੇ। ਜਿਹੜੇ ਆਏ ਬਾਹਰੋਂ ਸੱਜਣ ਆ, ਉਹਨਾਂ ਦਾ ਆਪਾਂ ਸਤਿਕਾਰ ਕਰਨਾ, ਤੁਹਾਡੇ ਸਾਹਮਣੇ ਹੋਣਾ ਸਾਰਾ ਕੁਝ। ਇਸ ਚੀਜ਼ ਦਾ ਖਾਸ ਕਰਕੇ ਖਿਆਲ ਰੱਖਣਾ, ਕਿਉਂਕਿ ਡਿਸਿਪਲਨ ਜਿਹੜਾ ਹੈ ਬਹੁਤ ਜ਼ਰੂਰੀ ਹੈ। ਵੈਸੇ ਮੈਂ ਤੁਹਾਨੂੰ ਸਮਝਾ ਰਿਹਾ, ਤੁਸੀਂ ਆਲਰੇਡੀ ਸਾਰੇ ਚੰਗੇ ਹੋ, ਕਿਉਂਕਿ ਆਪਾਂ ਲਗਭਗ 20, 22, 23 ਪ੍ਰੋਗਰਾਮ ਹੋ ਚੁੱਕੇ ਆ। ਆਹ ਮੈਂ ਕਿਹਾ ਆਹ 22ਵਾਂ 23ਵਾਂ ਪ੍ਰੋਗਰਾਮ ਚੱਲਦਾ ਪਿਆ ਹੈ, 24ਵਾਂ ਹਲੇ ਹੋਣਾ ਹੈ। ਮੈਂ ਸਾਰਾ ਕੁਝ ਕਾਊਂਟਿੰਗ ਕਰ ਰਿਹਾ ਨਾਲ ਨਾਲ। ਮੈਨੂੰ ਹਲੇ 57 ਦਿਨ ਹੋਏ ਆ, ਅੱਧੋ ਅੱਧੀ ਕੰਮ ਚੱਲਦਾ, ਹਰ ਰੋਜ਼ ਇੱਕ ਦਿਨ ਛੱਡ ਕੇ ਫੰਕਸ਼ਨ ਹੁੰਦਾ, ਹੁੰਦਾ ਕਿ ਨਹੀਂ ਹੁੰਦਾ? ਉਹਦਾ ਸਿਹਰਾ ਤੁਹਾਨੂੰ ਆ। ਜਿਹੜਾ ਅੱਜ ਪ੍ਰੋਗਰਾਮ ਹੋਣਾ, ਉਹਦੀ ਫੁੱਲ ਤਿਆਰੀ ਰੱਖਿਓ, ਉਹਦਾ ਇੰਜੋਏ ਕਰਨਾ ਆਪਾਂ ਪੂਰਾ। ਇੱਥੇ ਪੂਰਾ ਢੋਲ ਢਮੱਕੇ, ਤਬਲੇ ਵਾਲਾ ਪਹਿਲਾਂ ਹੀ ਪਹੁੰਚਿਆ, ਦੇਖ ਲਓ, ਹਲੇ ਹੋਰ ਕਈ ਕੁਝ ਹੋਣਾ। ਸੋ ਮੈਂ ਇਹੀ ਤੁਹਾਡੇ ਕੋਲੋਂ ਆਸ ਰੱਖਦਾ ਕਿ ਤੁਸੀਂ ਉਸ ਪ੍ਰੋਗਰਾਮ ਨੂੰ ਵਧੀਆ ਤਰੀਕੇ ਨਾਲ ਦੇਖਣ ਦੇ ਲਈ ਪੂਰੀ ਤਿਆਰੀ ਵਿੱਚ ਹੋ। ਤਿਆਰੀ ਵਿੱਚ ਹੋ? ਯੈਸ, thank you, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ। ਦੋ ਚਾਰ ਬੱਚੇ ਜਿਹੜੇ, ਦੋ ਤਿੰਨ ਬੱਚੀਆਂ, ਇੱਕ ਫੋਟੋ ਲੈਣੀ ਆਪਾਂ। ਉਹ ਸਰਾਂ ਨੇ।